ਅੱਜ ਮੈਂ ਜੁਆਇਨ ਕੀਤਾ ਜੀ ਫਤਿਹਗੜ ਚੂੜੀਆਂ ਤੋਂ ਮੇਰਾ ਪਾਤਲਾ ਥਾਣਾ ਸਦਰ ਬਟਾਲੇ ਤੋਂ ਫਤਿਹਗੜ ਚੂੜੀਆਂ ਹੋਇਆ ਜੀ ਇੱਥੇ ਵੀ ਹੁਣ ਅਜੇ ਮੈਂ ਜੁਆਇਨ ਕੀਤਾ ਜੀ ਇੱਥੇ ਵਕ ਵਕ ਤਰ੍ਹਾਂ ਦਾ ਕ੍ਰਾਈਮ ਹੈ ਉਹਦੀ ਦੇਖ ਕੇ ਉਸ ਨੂੰ ਉਹਦੇ ਅਨੁਸਾਰ ਕੰਮ ਕੀਤਾ ਜਾਏਗਾ ਇਸ ਵੇਲੇ ਫਰਸਟ ਪ੍ਰਾਇੋਰਟੀ ਸਰਕਾਰ ਦੀ ਜੁੱਧ ਨਸ਼ਾ ਵਿਰੁੱਧ ਚੱਲ ਰਿਹਾ ਜੀ ਇਸ ਇਸ ਦੇ ਆਪਣੇ ਸੀਨੀਅਰ ਅਸਰਾਂ ਦੀ ਹਦਾਇਤਾਂ ਮੁਤਾਬਕ ਇਹਦੇ ਤੇ ਜੇ ਜੋ ਵੀ ਪੈਡਲਰ ਨੇ ਜਾਂ ਸਮੱਗਲਰ ਨੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਤੇ ਕੰਮ ਕੀਤਾ ਜਾਏਗਾ ਤੇ ਵੱਤੋਂ ਵੱਦ ਰਿਕਵਰੀ ਕਰਕੇ ਉਹਨਾਂ ਤੇ ਪਰਚੇ ਦਰਜ ਕੀਤੇ ਜਾਣ ਇਹ ਸਾਰਾ ਵੇਖ ਕੇ ਜੀ ਮੈਂ ਜੇ ਜੁਆਇਨ ਨਹੀਂ ਕੀਤਾ ਜੀ ਇਹ ਸਾਰਾ ਮੌਕਾ ਵੇਖ ਕੇ ਜੋ ਵੀ ਹੈਗਾ ਜੇ ਚੋਰੀ ਹੈ ਇਹਨਾਂ ਨੂੰ ਟਰੇਸ ਕਰਕੇ ਸਾਰਾ ਟਰੇਸ ਕਰਕੇ ਨੋਨ ਮੁਤਾਬਕ ਕਾਰਵਾਈ ਵਿੱਚ ਲਿਆ ਜੇ ਮੈਸੇਜ ਇਹ ਹੈ ਜਨਤਾ ਨੂੰ ਕਿ ਕੋਈ ਵੀ ਇਨਫੋਰਮੇਸ਼ਨ ਪੁਲਿਸ ਨਾਲ ਵੱਤੋਂ ਵੱਦ ਸ਼ੇਅਰ ਕਰੋ ਉਹਨਾਂ ਦਾ ਨਾਂ ਜਦ ਤੱਕ ਨਹੀਂ ਕੀਤਾ ਜਾਵੇਗਾ ਇਸ ਨਾਲ ਆਪਾਂ ਨਸ਼ਿਆਂ ਨੂੰ ਜਾਂ ਇਸ ਤੋਂ ਇਲਾਵਾ ਹੋਰ ਕ੍ਰਾਈਮ ਨੂੰ ਟ੍ਰੇਸ ਕਰਨ ਵਿੱਚ ਮਦਦ ਮਿਲਦੀ ਹੈ ਤੇ ਇਹਦੇ ਵਿੱਚ ਲੋਕਾਂ ਨੂੰ ਵੀ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ